ਖਬਰ ਨਾਭਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਬੱਸ ਹਾਦਸਾਗ੍ਰਸਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਨਾਭਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ PRTC ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਨਾਭਾ ਬਲਾਕ ਦੇ ਪਿੰਡ ਫਰੀਦਪੁਰ ਦੇ ਵਿਖੇ ਇੱਕ PRTC ਦੀ ਬੱਸ ਆਪਣਾ ਸੰਤੁਲਨ ਗਵਾ ਬਹਿੰਦੀ ਆ ਅਤੇ ਜਿਸ ਤੋਂ ਬਾਅਦ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਬੱਸ ਦੇ ਵਿੱਚ ਕਰੀਬ ਇੱਕ ਸੌ ਚਾਲੀ ਸਵਾਰੀਆਂ ਦੱਸੀਆਂ ਜਾ ਰਹੀਆਂ ਸੀ ਕਿ ਇੱਕ ਸੌ ਚਾਲੀ ਦੇ ਆਸ-ਪਾਸ ਸਵਾਰੀਆਂ ਬੱਸ ਦੇ ਵਿੱਚ ਮੌਜੂਦ ਸੀ ਔਰ ਬੱਸ ਜ਼ਿਆਦਾ ਭਰੀ ਹੋਈ ਸੀ ਔਰ ਜ਼ਿਆਦਾ ਭਰੀ ਹੋਣ ਕਾਰਨ ਬੱਸ ਦੀਆਂ ਕਮਾਣੀਆਂ ਟੁੱਟ ਜਾਂਦੀਆਂ ਤੇ ਬੱਸ ਬੇਕਾਬੂ ਹੋ ਜਾਂਦੀ ਹੈ, ਜਿਸ ਦੇ ਨਾਲ ਸਾਹਮਣੇ ਦਰੱਖਤ ਦੇ ਵਿੱਚ ਜਾ ਟਕਰਾਉਂਦੀ ਹੈ ਤੇ ਟੱਕਰ ਇੰਨੀ ਕੁ ਤੇਜ਼ ਹੁੰਦੀ ਹੈ ਕਿ ਦਰੱਖਤ ਵੀ ਟੁੱਟ ਜਾਂਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਕੁ ਭਿਆਨਕ ਰਿਹਾ ਹੋਏਗਾ। ਬੱਸ ਦਾ ਕਚੁੰਬਰ ਤੱਕ ਨਿਕਲ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਸੌ ਚਾਲੀ ਦੇ ਆਸ-ਪਾਸ ਸਵਾਰੀਆਂ ਸੀ ਜੋ ਉਸ ਬੱਸ ਦੇ ਵਿੱਚ ਮੌਜੂਦ ਸੀ। ਸਵੇਰ ਦਾ ਸਮਾਂ ਸੀ। ਹਾਲਾਂਕਿ ਬੱਸ ਦੇ ਵਿੱਚ ਸਵੇਰੇ ਅ, ਸਕੂਲ ਦੇ ਵਿਦਿਆਰਥੀ ਜਿਹੜੇ ਨੇ ਉਹ ਵੀ ਮੌਜੂਦ ਹੁੰਦੇ ਨੇ ਔਰ ਲਗਾਤਾਰ ਦੱਸਿਆ ਜਾ ਰਿਹਾ ਕਿ ਇਸ ਦੀ ਕੰਪਲੇਂਟ ਵੀ ਕੀਤੀ ਗਈ ਸੀ ਕਿ ਇਹ ਬੱਸ ਰੋਜ਼ ਓਵਰਲੋਡ ਸਵਾਰੀਆਂ ਨੂੰ ਲੈ ਕੇ ਜਾਂਦੀ ਹੋਈ ਦਿਖਾਈ ਦਿੰਦੀ ਆ ਔਰ ਕੰਪਲੇਂਟ ਕਰਨ ਤੋਂ ਬਾਅਦ ਵੀ ਇਸ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਔਰ ਜਿਸ ਤੋਂ ਬਾਅਦ ਇਹ ਨਤੀਜਾ ਦੇਖਣ ਨੂੰ ਮਿਲਦਾ ਕਿ ਐਸਾ ਹੁੰਦਾ ਹੈ ਜਦੋਂ ਬੱਸ ਜਿਹੜੀ ਆ ਓਵਰਲੋਡ ਹੁੰਦੀ ਆ ਤੇ ਬੱਸ ਦਾ ਸੰਤੁਲਨ ਵਿਗੜ ਜਾਂਦਾ, ਜਿਸ ਦੇ ਕਾਰਨ ਬੱਸ ਦਰੱਖਤ ਦੇ ਵਿੱਚ ਜਾ ਟਕਰਾਉਂਦੀ ਆ ਤੇ ਕਈ ਸਵਾਰੀਆਂ ਦਾ ਨੁਕਸਾਨ ਵੀ ਹੋਇਆ। ਦੱਸਿਆ ਜਾ ਰਿਹਾ ਹੈ ਕਿ ਕਈ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਔਰ ਕਈ ਤਾਂ ਜ਼ਿਆਦਾ ਗੰਭੀਰ ਫੱਟੜ ਹੋਈਆਂ ਦੱਸੀਆਂ ਜਾ ਰਹੀਆਂ ਨੇ। ਹਾਲਾਂਕਿ ਜ਼ਖਮੀਆਂ ਨੂੰ ਭਾਦਸੋਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਵੀ ਕਰਵਾਇਆ ਗਿਆ। ਕੁਝ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਭੇਜਿਆ ਗਿਆ ਤੇ ਕੁਝ ਨੂੰ ਸਰਕਾਰੀ ਹਸਪਤਾਲਾਂ ਦੇ ਵਿੱਚ ਭੇਜ ਦਿੱਤਾ ਗਿਆ। ਹਾਲਾਂਕਿ ਇਸ ਮੌਕੇ ਹੁਣ ਤੱਕ ਇੱਕ ਲੜਕੀ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਕਿ ਹੁਣ ਤੱਕ ਇੱਕ ਲੜਕੀ ਦੀ ਮੌਤ ਵੀ ਹੋ ਚੁੱਕੀ ਹੈ। ਹੁਣ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? PRTC ਦੀ ਬੱਸ ਹੈ, ਸਰਕਾਰੀ ਬੱਸ ਹੈ ਔਰ ਪ੍ਰਸ਼ਾਸਨ ਤੇ ਇੱਥੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਓਵਰਲੋਡ ਬੱਸਾਂ ਲੈ ਕੇ ਜਾਂਦੇ ਨੇ, ਇਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਇੱਕ ਲੜਕੀ ਦੀ ਮੌਤ ਦੱਸੀ ਗਈ ਹੈ ਹੁਣ ਤੱਕ, ਬਾਕੀ ਸਵਾਰੀਆਂ ਜਿਹੜੀਆਂ ਗੰਭੀਰ ਜ਼ਖਮੀ ਦੱਸੀਆਂ ਗਈਆਂ ਨੇ। ਇਸ ਦੇ ਵਿੱਚ ਡਰਾਈਵਰ ਦੀ ਵੀ ਲੱਤ ਟੁੱਟਣ ਦੀ ਖਬਰ ਸਾਹਮਣੇ ਆਈ ਹੈ। ਨਾਲ ਦੀ ਨਾਲ ਹੋਰ ਜਿਹੜੀਆਂ ਬਾਕੀ ਬੱਸ ਦੇ ਵਿੱਚ ਸਵਾਰੀਆਂ ਮੌਜੂਦ ਸੀ, ਕੁਝ ਕੁ ਜ਼ਖਮੀ ਹੋਈਆਂ ਨੇ, ਮਾਮੂਲੀ ਸੱਟਾਂ ਲੱਗੀਆਂ ਨੇ ਕਈਆਂ ਨੂੰ ਔਰ ਕਈਆਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਜਿਹੜੇ ਬੱਸ ਦੇ ਵਿੱਚ ਬੇਕਸੂਰ ਵਿਦਿਆਰਥੀ ਮੌਜੂਦ ਸੀ, ਉਹਨਾਂ ਦੀ ਹੁਣ ਮੌਤ ਦਾ ਜ਼ਿੰਮੇਵਾਰ ਕੌਣ ਹੈ? ਇੱਕ ਲੜਕੀ ਦੀ ਮੌਤ ਹੋਈ ਹੈ ਔਰ ਉਸ ਦਾ ਜ਼ਿੰਮੇਵਾਰ ਕੌਣ ਹੈ? ਕੀ ਪ੍ਰਸ਼ਾਸਨ ਉਸ ਦਾ ਜ਼ਿੰਮੇਵਾਰ ਹੈ ਜਾਂ ਬੱਸ ਡਰਾਈਵਰ ਉਸ ਦਾ ਜ਼ਿੰਮੇਵਾਰ ਹੈ? ਇੱਥੇ ਇੱਕ ਵੱਡੇ ਸਵਾਲ ਖੜੇ ਹੁੰਦੇ ਨੇ। ਪ੍ਰਸ਼ਾਸਨ ਨੂੰ ਇਹਨਾਂ ਦੇ ਉੱਤੇ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ।